ਬੈਗ ਚੁੱਕ ਕੇ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਇੱਥੋਂ ਭੱਜਦਾ ਹੋਇਆ ਦਿਖਾਈ ਦਿੱਤਾ। ਹੰਗਾਮੇ ਤੋਂ ਬਾਅਦ ਕਰੀਬ 1 ਘੰਟਾ VOTING ਜਿਹੜੀ ਹੈ ਉਹ ਰੁਕੀ ਰਹੀ। ਹੁਣ ਗੁਰਦਾਸਪੁਰ ਦੇ ਵਿੱਚ ਚੋਣਾਂ ਨੂੰ ਲੈ ਕੇ ਜ਼ਬਰਦਸਤ ਹੰਗਾਮਾ ਹੋਇਆ। ਪ੍ਰੀਜ਼ਾਈਡਿੰਗ ਅਫਸਰ ਤੇ ਜਾਲੀ ਵੋਟ ਪਾਉਣ ਦੇ ਇਲਜ਼ਾਮ ਲੱਗੇ ਨੇ, ਤਾਂ ਕੌਣ ਹੈ ਇਹ ਵੋਟਾਂ ਭੁਗਤਾ ਗਿਆ, ਇਹ ਵੀ ਵੱਡਾ ਸਵਾਲ ਜਿਹੜਾ ਉਹ ਖੜਾ ਹੋ ਰਿਹਾ ਹੈ। ਪਰ ਦੇਖ ਸਕਦੇ ਹੋ ਕਿ ਜਦੋਂ ਇਲਜ਼ਾਮ ਲੱਗੇ ਤਾਂ ਉਸ ਸਮੇਂ ਬੈਗ ਚੁੱਕ ਕੇ ਪ੍ਰੀਜ਼ਾਈਡਿੰਗ ਅਫਸਰ ਜਿਹੜਾ ਇੱਥੋਂ ਭੱਜਦਾ ਹੋਇਆ ਦਿਖਾਈ ਦਿੱਤਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਦੱਸ ਦਈਏ ਕਿ ਹੰਗਾਮੇ ਤੋਂ ਬਾਅਦ ਕਰੀਬ 1 ਘੰਟਾ VOTING ਜਿਹੜੀ ਹੈ ਉਹ ਰੁਕੀ ਰਹੀ। ਕਾਂਗਰਸ ਦੇ ਵਿਧਾਇਕ ਬਰਿੰਦਰ ਮੀਤ ਸਿੰਘ ਪਾਹੜਾ ਨੇ ਜਿਹੜੇ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ ਔਰ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਤੇ ਜਾਲੀ ਵੋਟ ਪਾਉਣ ਦੇ ਇਲਜ਼ਾਮ ਲੱਗੇ ਨੇ। ਤਾਂ ਇਸ ਹੰਗਾਮੇ ਤੋਂ ਬਾਅਦ ਦੱਸ ਦਈਏ ਕਿ ਕਰੀਬ 1 ਘੰਟਾ VOTING ਜਿਹੜੀ ਹੈ ਉਹ ਰੁਕੀ ਰਹੀ ਔਰ ਜਦੋਂ ਇਹ ਜ਼ਬਰਦਸਤ ਹੰਗਾਮਾ ਹੋਇਆ, ਜਦੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿਸ ਦੇ ਵਿੱਚ ਇਹ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਜ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਤੇ ਜਦੋਂ ਜਾਲੀ ਵੋਟ ਪਾਉਣ ਦੇ ਇਲਜ਼ਾਮ ਕਾਂਗਰਸ ਦੇ ਵਿਧਾਇਕ ਬਰਿੰਦਰ ਮੀਤ ਸਿੰਘ ਵੱਲੋਂ ਲਗਾਏ ਗਏ, ਤਾਂ ਇਸ ਦੌਰਾਨ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਬੈਗ ਚੁੱਕ ਕੇ ਇੱਥੋਂ ਦੌੜਦੇ ਹੋਏ ਨਜ਼ਰ ਆਏ। ਹਾਲਾਂਕਿ ਫੋਨ ਤੇ ਗੱਲਬਾਤ ਕਰਦੇ ਹੋਏ ਵੀ ਨਜ਼ਰ ਆਏ। ਕਿਸ ਦੇ ਨਾਲ ਫੋਨ ਤੇ ਗੱਲਬਾਤ ਕਰ ਰਹੇ ਸੀ, ਕੋਈ ਕਿਸੇ ਨੂੰ ਇਹ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੰਗਾਮੇ ਬਾਰੇ ਔਰ ਕੀ ਕਿਸੇ ਦੀ ਇਹ ਵੇਟ ਕਰ ਰਹੇ ਸੀ ਜਿਸ ਤੋਂ ਬਾਅਦ ਇਹ ਇੱਥੋਂ ਦੀ ਦੌੜੇ? ਔਰ ਦੇਖ ਸਕਦੇ ਹੋ ਕਿ ਲੋਕ ਵੀ ਤੁਹਾਨੂੰ ਇਹਨਾਂ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਹੋਣਗੇ ਜੋ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਪਹੁੰਚੇ ਹੋਏ ਸੀ। ਪਰ ਜਦੋਂ ਇਹ ਜ਼ਬਰਦਸਤ ਹੰਗਾਮਾ ਗੁਰਦਾਸਪੁਰ ਦੇ ਵਿੱਚ ਹੋਇਆ ਤਾਂ ਉਸ ਤੋਂ ਬਾਅਦ ਕਰੀਬ 1 ਘੰਟਾ ਜਿਹੜੀ VOTING ਹੈ ਉਹ ਰੁਕੀ ਰਹੀ। ਤਾਂ ਗੁਰਦਾਸਪੁਰ ਦੇ ਪਿੰਡ ਚਾਹੀਆ ਦੇ ਵਿੱਚ VOTING ਰੁਕੀ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਔਰ ਲੋਕ ਵੀ ਇਸ ਮਾਹੌਲ ਨੂੰ ਦੇਖ ਕੇ ਹੱਕੇ ਬੱਕੇ ਰਹਿ ਗਏ ਕਿ ਆਖਰਕਾਰ ਇਹ ਬਣ ਕੀ ਗਿਆ ਹੈ, ਕਿਉਂਕਿ ਬੈਗ ਚੁੱਕਿਆ ਹੋਇਆ ਸੀ ਪ੍ਰੀਜ਼ਾਈਡਿੰਗ ਅਫਸਰ ਨੇ, ਕੰਨ ਤੇ ਫੋਨ ਲਾਇਆ ਹੋਇਆ ਸੀ ਔਰ ਗੱਲਬਾਤ ਕਰਦੇ ਕਰਦੇ ਓਲੇ ਜੇ ਨਾ ਇੱਥੋਂ ਦੀ ਇਹ ਦੌੜ ਜਾਂਦੇ ਨੇ। ਤਾਂ ਦੇਖ ਸਕਦੇ ਹੋ ਕਿ ਕਿੰਜ ਇਹ ਹੈਰਾਨ ਕਰਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਇੱਕ ਪਾਸੇ ਤਾਂ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ, ਦੂਜੇ ਪਾਸੇ ਕਾਂਗਰਸੀ ਵਿਧਾਇਕ ਬਰਿੰਦਰਮੀਤ ਸਿੰਘ ਪਾਹੜਾ ਨੇ ਇਹ ਵੱਡੇ ਇਲਜ਼ਾਮ ਲਗਾਏ ਨੇ। ਤਾਂ ਜਾਲੀ ਵੋਟਾਂ ਪਾਉਣ ਦਾ ਜਿਹੜਾ ਇਲਜ਼ਾਮ ਹੈ ਉਹ ਲਗਾਇਆ ਗਿਆ ਹੈ ਔਰ ਸਵਾਲ ਇੱਥੇ ਵੀ ਖੜਾ ਹੁੰਦਾ ਹੈ, ਜਿੱਥੇ ਇੱਕ ਪਾਸੇ ਜੇ ਇਲਜ਼ਾਮ ਲਗਾਏ ਜਾ ਰਹੇ ਨੇ ਕਾਂਗਰਸੀ ਵਿਧਾਇਕ ਵੱਲੋਂ, ਉੱਥੇ ਦੂਜੇ ਪਾਸੇ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਕੌਣ ਇਹ ਵੋਟਾਂ, ਜਾਲੀ ਵੋਟਾਂ ਕੌਣ ਭੁਗਤਾ ਗਿਆ, ਕਿ ਵਾਕਈ ਇਹ ਜਾਲੀ ਵੋਟਾਂ ਪਵਾਈਆਂ ਗਈਆਂ ਨੇ, ਕਿਉਂਕਿ ਦੇਖਿਆ ਗਿਆ ਕਿ ਜਦੋਂ ਇਹ ਹੰਗਾਮਾ ਹੋਇਆ, ਉਸ ਤੋਂ ਬਾਅਦ ਚੋਣ ਕਮਿਸ਼ਨ ਨੇ ਪ੍ਰੀਜ਼ਾਈਡਿੰਗ ਅਫਸਰ ਨੂੰ ਬੂਥ ਤੋਂ ਜਿਹੜਾ ਹਟਾਇਆ ਔਰ ਉਸ ਤੋਂ ਬਾਅਦ ਇਹ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਹੋਈ, ਯਾਨੀ ਕਿ VOTING ਜਿਹੜੀ ਰੁਕੀ ਸੀ ਉਸ ਨੂੰ ਜਾਰੀ ਰੱਖਿਆ ਗਿਆ। ਪਰ ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਹੀ ਹੈ, ਜੋ ਇਸ ਵਕਤ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਸ ਤੋਂ ਅਲੱਗਾ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਵੱਖ-ਵੱਖ ਥਾਵਾਂ ਤੋਂ ਇਹ VOTING ਨੂੰ ਲੈ ਕੇ ਜੋ ਤਸਵੀਰਾਂ ਸਾਹਮਣੇ ਆਈਆਂ, ਭਾਵੇਂ ਉਹ ਸਮਾਣਾ ਦੀ ਗੱਲ ਕਰ ਲਈਏ ਜਿੱਥੇ ਕਈ ਪਿੰਡਾਂ ਵੱਲੋਂ ਬਾਈਕਾਟ ਕਰ ਦਿੱਤਾ ਗਿਆ ਚੋਣਾਂ ਦਾ, ਅੰਮ੍ਰਿਤਸਰ ਦੇ ਦੋ ਥਾਵਾਂ ਦੇ ਵਿੱਚ ਚੋਣ ਜਿਹੜੀ ਆ ਉਹ ਰੱਦ ਕਰ ਦਿੱਤੀ ਗਈ। ਹਾਲਾਂਕਿ ਲੋਕਾਂ ਦੇ ਵਿੱਚ ਉਤਸ਼ਾਹ ਵੀ ਦੇਖਿਆ ਜਾ ਰਿਹਾ ਹੈ, ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਉਤਸ਼ਾਹ ਵੀ ਦੇਖਿਆ ਜਾ ਰਿਹਾ, ਕਿਉਂਕਿ ਜਿਸ ਕਦਰ ਠੰਡ ਦਾ ਕਹਿਰ ਵੀ ਇੱਕ ਪਾਸੇ ਪੈ ਰਿਹਾ, ਦੂਜੇ ਪਾਸੇ ਲੋਕ ਆਪਣੇ ਘਰਾਂ ਤੋਂ ਨਿਕਲ ਕੇ ਸਵੇਰ ਤੋਂ ਹੀ, ਜਦੋਂ ਤੋਂ VOTING ਦਾ ਸਮਾਂ ਸ਼ੁਰੂ ਹੋਇਆ ਉਦੋਂ ਤੋਂ ਹੀ ਜਿਹੜਾ ਆਪਣੀ ਵੋਟ ਦਾ ਇਸਤੇਮਾਲ ਕਰਨ ਦੇ ਲਈ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲ ਰਹੇ ਨੇ, ਵੋਟ ਪਾਉਣ ਦੇ ਲਈ ਜਾ ਰਹੇ ਨੇ। ਪਰ ਇਸ ਸਭ ਦੇ ਵਿਚਾਲੇ ਇਹ ਦੇਖ ਸਕਦੇ ਹੋ ਤਸਵੀਰ ਗੁਰਦਾਸਪੁਰ ਦੇ ਪਿੰਡ ਚਾਹੀਆ ਤੋਂ ਸਾਹਮਣੇ ਆਈ ਹੈ, ਜਿੱਥੇ ਇਸ ਹੰਗਾਮੇ ਕਾਰਨ ਕਰੀਬ 1 ਘੰਟਾ VOTING ਜਿਹੜੀ ਹੈ ਉਹ ਰੁਕੀ ਰਹੀ। ਕਾਂਗਰਸੀ ਵਿਧਾਇਕ ਬਰਿੰਦਰ ਮੀਤ ਸਿੰਘ ਪਾਹੜਾ ਨੇ ਜਿਹੜੇ ਨੇ ਇਲਜ਼ਾਮ ਲਗਾਏ ਨੇ, ਪ੍ਰੀਜ਼ਾਈਡਿੰਗ ਅਫਸਰ ਦੇ ਉੱਤੇ ਇਲਜ਼ਾਮ ਲੱਗੇ ਨੇ। ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਤੇ ਜਾਲੀ ਵੋਟ ਭੁਗਤਾਉਣ ਦੇ ਜਿਹੜੇ ਇਲਜ਼ਾਮ ਨੇ ਉਹ ਲੱਗੇ ਨੇ, ਜਿਸ ਤੋਂ ਬਾਅਦ ਪ੍ਰੀਜ਼ਾਈਡਿੰਗ ਅਫਸਰ ਰਜਨੀ ਪ੍ਰਕਾਸ਼ ਇਸ ਹੰਗਾਮੇ ਦੇ ਦੌਰਾਨ ਆਪਣਾ ਬੈਗ ਚੁੱਕ ਕੇ ਇੱਥੋਂ ਨਿਕਲਦੇ ਹੋਏ ਜਿਹੜੇ ਨੇ ਉਹ ਨਜ਼ਰ ਆਏ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੈਂ ਇੱਥੇ ਐਸਓ ਹਾਂ ਜੀ ਇਸ ਬੂਥ ਤੋਂ, ਤੇ ਕੰਪਲੇਂਟ ਸੀਗੀ, ਕੋਈ ਇੰਟਰਪਸ਼ਨ ਆਈ ਸੀਗੀ ਪੋਲਿੰਗ ਦੇ ਵਿੱਚ ਕਿ ਕੁਝ ਵੋਟਸ ਦਾ ਇਸ਼ੂ ਸੀਗਾ, ਉਹਨਾਂ ਨੂੰ ਸੌਰਟ ਆਊਟ ਕਰਵਾ ਦਿੱਤਾ ਗਿਆ ਵਾ ਤੇ ਨਵੇਂ ਪ੍ਰੀਜ਼ਾਈਡਿੰਗ ਆਫੀਸਰ ਸਾਹਿਬ ਇੱਥੇ ਡਿਪਿਊਟ ਕਰ ਦਿੱਤੇ ਗਏ ਆ ਤੇ VOTING ਨੂੰ ਕੰਟੀਨਿਊ ਕਰਵਾ ਦਿੱਤਾ।
ਕੀ ਰੋਪ ਸੀ ਸਰ?
ਪਹਿਲੇ presiding ਅਫਸਰ ਕੀ ਸੀਗੇ?
ਕੀ ਲਾਇਆ ਰੋਪ?
ਔਰ ਉਹ ਕੁਝ ਵੋਟਸ ਦਾ ਸੀਗਾ ਕਿ ਇਹਨਾਂ ਦੁਆਰਾ ਆਪ ਹੀ ਜਿਹੜੀਆਂ ਸਾਡੇ ਪੀਓਜ਼ ਲੱਗੀਆਂ ਹੋਈਆਂ ਉਹ ਬਾਹਰ ਸੀਗੀਆਂ, ਵਾਸ਼ਰੂਮ ਵਗੈਰਾ ਸ਼ਾਇਦ ਜਾਣਾ ਸੀ ਉਹਨਾਂ ਨੇ, ਤੇ ਪੀਆਰਓ ਸਾਹਿਬ ਆਪ ਹੀ VOTING ਜਿਹੜੀ ਆ ਕਾਸਟ ਕਰਵਾ ਰਹੇ ਸੀ।
ਕੀ ਨਾਮ
ਉਹ ਸੀਰੀਅਲ ਨੰਬਰ ਅਗੇਂਸਟ ਜਿਹੜੇ ਆ ਉਹਨਾਂ ਦੇ ਜਿਹੜੇ ਹੁਣ ਅੱਗੇ ਆਪਾਂ ਨੋਟ ਕਰ ਲਏ ਆ ਤੇ ਟੈਂਡਰ ਬੈਲਟ ਪੇਪਰ ਇਸ਼ੂ ਕਰਵਾ ਤੇ ਉਹਨਾਂ।
ਕੀ ਨਾਂ ਸੀ ਪੀਆਰਓ ਸਾਹਿਬ ਸਰ?
ਜਿਹੜੇ ਪਹਿਲੇ ਸੀਗੇ?
ਇਹਨਾਂ ਦਾ ਨਾਂ ਸੀਗਾ ਰਜਨੀ ਪ੍ਰਕਾਸ਼ ਸ਼ਾਇਦ।
ਕੀ ਐਕਸ਼ਨ ਕੀ ਲਿਆ ਜਾ ਰਿਹਾ ਸਰ?
ਤੇ ਹੁਣ ਨਵੇਂ ਕਿਹੜੇ ਆਏ ਨੇ?
ਫਰਦਰ ਕਾਰਵਾਈ ਵਾਸਤੇ ਉਹਨਾਂ ਨੂੰ ਡਿਪੋਜ਼ਿਟ ਸੈਂਟਰ ਤੇ ਭੇਜ ਦਿੱਤਾ ਗਿਆ ਜੀ। ਇਲੈਕਸ਼ਨ ਆਫਿਸ ਤੋਂ ਜੋ ਬਣਦੀ ਕਾਰਵਾਈ ਹੋਏਗੀ ਉਹ ਕੀਤੀ ਜਾਏਗੀ।
ਨਵੇਂ ਕਿਹੜੇ ਆਏ ਜੀ?
ਮੈਂ ਇੱਥੇ ਐਸਓ ਹਾਂ ਜੀ ਇਸ ਬੂਥ ਤੋਂ ਤੇ।